भारत माता की जय! भारत ਮਾਤਾ ਕੀ ਜੈ!
ਮੈਂ ਅੱਜ ਦੇਸ਼ ਵਾਸੀਆਂ ਨੂੰ ਅਠੱਤਰਵੇਂ ਸੁਤੰਤਰਤਾ ਦਿਵਸ ਦੀ ਬਹੁਤ ਵਧਾਈ ਦਿੰਦਾ। ਮੋਗਾ ਕਲੋਨੀ ਦੇ ਸਾਰੇ ਦੋਸਤ ਜਿਹੜੇ ਹਰ ਸਾਲ ਮਹੱਲਾ ਵਾਸੀ ਦੋਸਤ ਐਨਜੀਓ ਇਕੱਠੇ ਹੋ ਕੇ ਦੇਸ਼ ਤੇ ਕੁਰਬਾਨ ਹੋਣ ਵਾਲੇ ਸ਼ਹੀਦਾਂ ਨੂੰ ਯਾਦ ਕਰਦੇ ਆ ਔਰ ਦੇਸ਼ ਦਾ ਤਿਰੰਗਾ, ਕਹਿੰਦਾ ਝੰਡਾ ਉੱਚਾ ਰਹੇ ਹਮਾਰਾ, ਉਸ ਝੰਡੇ ਨੂੰ ਉੱਚਾ ਕਰਕੇ ਉਹਨਾਂ ਇਹ ਉਹਨਾਂ ਨੂੰ ਬਲੀਦਾਨੀਆਂ ਨੂੰ ਵੀ ਯਾਦ ਕਰਦੇ ਆ ਤੇ ਦੇਸ਼ ਦੀ ਆਜ਼ਾਦੀ ਦਾ ਵੀ ਜਿਹੜਾ ਆਨੰਦ ਮਾਣਦੇ ਆ। ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ। ਅੱਜ ਦੇ ਦਿਨ ਦੇਸ਼ ਦੇ ਉੱਪਰ ਜੋ ਮੁਗਲਾਂ ਦਾ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਸੀ, ਉਸ ਤੋਂ ਅਸੀਂ ਆਜ਼ਾਦੀ ਪਾਈ ਸੀ। ਉੱਨੀ ਸੌ ਸੰਤਾਲੀ ਤੋਂ ਬਾਅਦ ਦੀਆਂ ਸਰਕਾਰਾਂ ਨੇ ਇਸ ਦੇਸ਼ ਦੀ ਤਰੱਕੀ ਦੇ ਲਈ ਬਹੁਤ ਕੰਮ ਕੀਤਾ, ਲੇਕਿਨ ਜੋ ਅਦਭੁਤ ਕੰਮ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੋਇਆ, ਅੱਜ ਦੁਨੀਆ 'ਚ ਚਾਹੇ ਰੇਲ ਲੈ ਲਈਏ, ਰੋਡ ਲੈ ਲਈਏ, ਏਅਰ ਲੈ ਲਈਏ, ਈਵਨ ਰੋਪਵੇ ਲੈ ਲਈਏ, ਤਾਂ ਹਿੰਦੁਸਤਾਨ ਵਰਲਡ ਕਲਾਸ ਦੁਨੀਆ ਦੇ ਪਹਿਲੇ ਦੂਜੇ ਨੰਬਰਾਂ ਤੇ ਆ ਰਿਹਾ। ਅੱਜ ਰੋਡ ਇਨਫਰਾਸਟ੍ਰਕਚਰ 'ਚ ਅਸੀਂ ਦੂਸਰੇ ਨੰਬਰ ਤੇ ਆ। ਅੱਜ ਦੇਸ਼ ਹਿੰਦੁਸਤਾਨ ਮੌਜੂਦਾ ਸਰਕਾਰ ਮੋਦੀ ਸਰਕਾਰ ਦੀ ਰਹਿਨੁਮਾਈ 'ਚ ਤੀਸ ਤੀਸਰੀ ਅਵਸਥਾ ਅਰਥ ਵਿਵਸਥਾ ਬਣਨ ਜਾ ਰਿਹਾ, ਜਿਹੜੀ ਐਟ ਮੌਜੂਦਾ ਪੰਜਵੀਂ ਅਰਥ ਵਿਵਸਥਾ ਹੈ ਔਰ ਆਉਣ ਵਾਲੇ ਟਾਈਮ 'ਚ ਹਿੰਦੁਸਤਾਨ ਦੁਨੀਆ ਦਾ ਵਿਸ਼ਵ ਗੁਰੂ ਦੇ ਤੌਰ ਤੇ ਬਣਨ ਦੀ ਰਾਹ ਵੱਲ ਤੁਰਿਆ। ਇਸ ਕੰਮ ਲਈ ਮੋਦੀ ਸਾਹਿਬ ਤੋਂ ਬਾਅਦ ਉਹਨਾਂ ਦੇ ਨਾਲ ਜਿੰਨੇ ਉਹਨਾਂ ਦੇ ਮੰਤਰਾਲੇ ਹੈ ਔਰ ਜਨਤਾ, ਇੱਕ ਇੱਕ ਜਨਤਾ ਪਾਇਦਾਨ ਤੋਂ ਲੈ ਕੇ ਅਸਮਾਨ ਤੱਕ ਦੀ ਜਿੰਨੀ ਸਾਡੀ ਲੀਡਰਸ਼ਿਪ ਹੈ ਤੇ ਜਨਤਾ, ਮੈਂ ਸਭ ਨੂੰ ਬਹੁਤ ਵਧਾਈ ਦਿੰਦਾ ਔਰ ਉਹਨਾਂ ਦੇ ਇਸ ਯੋਗਦਾਨ ਦੇ ਲਈ ਉਹਨਾਂ ਦਾ ਧੰਨਵਾਦ ਵੀ ਕਰਦਾ। ਇਸ ਦਿਨ ਦੀ ਫੇਰ ਦੁਬਾਰਾ ਨੂੰ ਬਹੁਤ ਵਧਾਈ ਦਿੰਦਾ। ਜੈ ਹਿੰਦ, ਜੈ ਭਾਰਤ।
ਅੱਜ ਦੇ ਇਸ ਬਹੁਤ ਬੜੇ ਖੁਸ਼ੀ ਦੇ ਉਤਸਵ ਦੇ ਉੱਪਰ ਸਾਰੇ ਦੇਸ਼ ਦੇ ਨਾਗਰਿਕਾਂ ਨੂੰ ਅਠੱਤਰਵੇਂ ਆਜ਼ਾਦੀ ਦਿਵਸ ਦੀ ਜਿੱਥੇ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਸਾਡੇ ਬਹੁਤ ਹੀ ਯਸ਼ਸਵੀ ਔਰ ਤੇਜਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਅੱਜ ਦੇਸ਼ ਜੋ ਬੁਲੰਦੀਆਂ ਨੂੰ ਛੂਹ ਰਿਹਾ ਹੈ, ਜਿਸ ਤਰ੍ਹਾਂ ਪ੍ਰਵੀਨ ਬਾਂਸਲ ਜੀ ਨੇ ਸਾਰਾ ਹੀ ਜੋ ਅੱਜ ਡਿਵੈਲਪਮੈਂਟ ਦੇ ਕੰਮ ਹਿੰਦੁਸਤਾਨ ਦੇ ਵਿੱਚ ਚੱਲ ਰਹੇ ਨੇ, ਔਰ ਮੈਨੂੰ ਆਸ ਆ ਕਿ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਆਉਣ ਵਾਲੇ ਕੁਝ ਹੀ ਸਾਲਾਂ ਦੇ ਵਿੱਚ ਭਾਰਤ ਜਿੱਥੇ ਵਿਸ਼ਵ ਗੁਰੂ ਦੇ ਰ- ਬਣਨ ਦੇ ਲਈ ਅਗਰਸਰ ਹੈ, ਉੱਥੇ ਸਮੁੱਚਾ ਦੇਸ਼ ਉਹਨਾਂ ਦੀ ਰਹਿਨਮਾਈ ਦੇ ਵਿੱਚ ਬਹੁਤ ਬਹੁਤ ਤਰੱਕੀ ਕਰੂ। ਇੱਕ ਵਾਰ ਮੈਂ ਫੇਰ ਸਮ- ਸਾਰੇ ਹੀ ਸਮੁੱਚੇ ਨਾਗਰਿਕ ਔਰ ਦਸ਼ਮੇਸ਼ ਨਗਰ ਦੀ ਪੰਚਾਇਤ ਤੇ ਸਾਰੇ ਦੇਸ਼ ਵਾਸੀਆਂ ਨੂੰ ਇਸ ਅੱਜ ਦੇ ਆਜ਼ਾਦੀ ਦੇ ਪਰਵ ਤੇ ਬਹੁਤ ਬਹੁਤ ਵਧਾਈ ਦਿੰਦਾ।
हमारे बीच हमारे सीनियर नेता हमारे प्रवीण बंसल जी आए, हमारे जिला प्रधान जी और अपना गुरचरण जी, हमारे भोला जी, ठाकुर साहब जी, सचिन शर्मा जी, सभी हमारे कार्यकर्ता, सबको बधाई देता हूँ। हमारे बीच में आकर के जो हौसला बढ़ाते हैं और हम सबको बधाई देता हूँ। जय हिंद, जय भारत।